साथियों भारतीय जनता पार्टी मैमशिप कंपेन चल रही है भारतीय जनता पार्टी सदस्यता अभियान क्योंकि इलेक्शन कमीशन ऑफ इंडिया ने यह कि हर एक पार्टी इंटरनल डेमोक्रेसी होनी चाहिए है

ਲਗਾਤਾਰ ਚੋਣ ਹੁੰਦੇ ਰਹੇ ਹਨ ਔਰ ਹਰ 3 ਸਾਲ ਬਾਅਦ ਪਹਿਲਾਂ 6 ਸਾਲ ਦਾ ਵਕਫਾ ਹੁੰਦਾ ਸੀ ਉਸ ਟਾਈਮ ਤੇ ਹਰ 3 ਸਾਲ ਬਾਅਦ ਜਿਹੜੇ ਹੈ ਗਿਆ ਚੋਣ ਹੁੰਦੇ ਹੈ ਔਰ 14 ਦੇ ਵਿੱਚ ਅਸੀਂ ਟੈਕਨੋਲੋਜੀ ਇੰਟਰੋਡਿਊਸ ਕੀਤੀ ਮੋਬਾਈਲ ਰਾਹੀਂ ਜਿਹੜਾ ਹੈਗਾ ਅਸੀਂ ਮੈਂਬਰਸ਼ਿਪ ਕਰਨ ਦਾ ਪ੍ਰਬਾਲਾ ਕੀਤਾ ਔਰ 14 ਦੇ ਵਿੱਚ ਕੀਤਾ ਸੋ ਉਦੇ ਅਨੁਸਾਰ ਫਿਰ ਅਸੀਂ 19 ਦੇ ਵਿੱਚ 17 ਦੇ ਵਿੱਚ ਵਿੱਚ 14 19 19 19 19 ਦੇ ਵਿੱਚ ਫਿਰ ਅਸੀਂ ਮੈਂਬਰਸ਼ਿਪ ਅਸੀਂ ਦੁਬਾਰਾ ਕੀਤੀ ਔਰ ਜਦੋਂ 6 ਸਾਲ ਬਾਅਦ ਮੈਂਬਰਸ਼ਿਪ ਅਸੀਂ ਦੁਬਾਰਾ ਸਾਰੀ ਜਿਹੜੀ ਹੈਗੀ ਆ ਉਸੇ ਪੁਰਾਣੀ ਖਤਮ ਕਰਦੇ ਨੇ ਨਵੀਂ ਫੇਰ ਕਰਦੇ ਤੋ ਲਗਭਗ 20 ਦੇ ਵਿੱਚ ਅਸੀਂ ਦੁਬਾਰਾ ਹੋਣੀ ਸੀਗੀ ਲੇਕਿਨ ਕੋਵਿਡ ਆਨ ਦੇ ਕਾਰਨ ਇਲੈਕਸ਼ਨ ਆਨ ਦੇ ਕਾਰਨ ਅਸੀਂ 24 ਦੇ ਵਿੱਚ ਮੈਂਬਰਸ਼ਿਪ ਅਭਿਆਨ ਜਿਹੜਾ ਹੈਗਾ ਪਹਿਲੀ ਸਤੰਬਰ ਤੋਂ ਸ਼ੁਰੂ ਕੀਤਾ 25 ਸਤੰਬਰ ਤੱਕ ਫਿਰ ਫਿਰ 1 ਅਕਤੂਬਰ ਤੋਂ ਲੈ ਕੇ 15 ਅਕਤੂਬਰ ਤੱਕ ਫਿਰ ਚੋਣ ਆ ਗਏ ਪੰਚਾਇਤਾਂ ਦੇ ਆ ਗਏ ਬਾਏ ਇਲੈਕਸ਼ਨ ਆ ਗਏ ਸੋ ਇਸ سلسلہ ਫਿਰ ਥੋੜਾ ਜਿਹਾ ਡਿਲੇ ਹੁੰਦਾ ਰਿਹਾ ਔਰ ਮੈਨੂੰ ਦੱਸ ਕੇ ਖੁਸ਼ੀ ਹੋ ਰਹੀ ਹੈ ਕਿ ਭਈ ਭਾਰਤੀ ਜਨਤਾ ਪਾਰਟੀ ਦੀ ਪੂਰੇ ਹਿੰਦੁਸਤਾਨ ਦੇ ਵਿੱਚ 12 ਕਰੋੜ ਸਦਸੇ ਹੋ ਚੁੱਕੇ ਸੋ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਪਾਰਟੀ ਜਿਹੜੀ ਹੈਗੀ ਹੈ ਸਸੇ ਦਾ ਰੂਪ ਦੇ ਵਿੱਚ ਭਾਰਤੀ ਜਨਤਾ ਪਾਰਟੀ ਹੈ ਔਰ ਇਹਦੇ ਵਿੱਚ ਪੰਜਾਬ ਨੇ ਜਿਹੜਾ ਹੈਗਾ ਉਹ ਯੋਗਦਾਨ ਪਾਇਆ ਹੈਗਾ 2587 ਵੋਟ ਜਿਹੜੇ ਹੈਗੇ ਮੈਂਬਰਸ ਬਣੇ ਆ ਔਰ ਪਿਛਲੇ ਦਿਨੀ ਸਾਡੇ ਮਹਾ ਮੰਤਰੀ ਸੰਗਠਨ ਰਾਸ਼ਟਰੀ ਮਹਾਂ ਮੰਤਰੀ ਸਕੱਤਰ ਸ਼੍ਰੀ ਬੀ ਐਲ ਸੰਤੋਸ਼ ਜੀ ਆਈ ਸੀਗੇ। ਔਰ ਫੇਰੇ ਰਹੇਗਾ ਕਿ ਜਿਹੜਾ ਵਿਅਕਤੀ 50 ਮੈਂਬਰ ਬਣਾ ਲੇਗਾ ਆਪਣੇ ਰੈਫਰਲ ਕੋਡ ਨਾਲ। ਉਹ ਸਕ्रीय ਸਦਸ્ય ਹੋਏਗਾ। 100 ਸਨਾਤੇ ਜਿਹੜਾ ਹੈਗਾ ਇਸ ਸਦਸਤਾ ਵਿਹਾਨ ਜਿਹੜਾ ਹੈਗਾ ਉਹਨ 21 ਤਰੀਕ ਤੱਕ ਚੱਲੇਗਾ। ਉਹਦੇ ਵਿੱਚ ਅਸੀਂ ਮੈਂਬਰਸ ਵੀ ਬਣਾਣੇ ਆ ਔਰ ਹਰ ਇੱਕ ਬੂਤੇ ਸਾਡਾ ਟੀਚਾ ਹੈ ਕਿ ਦੋ ਸਕ्रीय ਸਦਸ ਸਦਸ્ય ਬਣਨ।

आ, शक्ति बन जिला फिर, फिर, फिर प्रदेश बनेगाट करके जरा फिर असी जड़ा है। प्रेजेंट जनता पार्टी बनेगा तो साथियों मोटे तौर के उठक सी दहाती की बठिंडा दहाती की अः फिर अः ਵਿੰਡਾ ਅਰਬਨ ਦੀ ਵੀ ਜਿਹੜੀ ਗੱਲ ਕਰਨ ਜਾ ਰਹੇ ਹਾਂ ਸੋ ਪੋਲੀਟੀਕਲ ਜਿਹੜੀ ਹੈ ਉਹ ਇਹ ਹੈ ਕਿ ਪਿਛਲੇ ਦਿਨੀ ਪੂਰਵ ਮੁੱਖ ਮੰਤਰੀ ਦਿੱਲੀ ਕੇਜਰੀ ਵਾਲੋਣਾ ਨੇ ਕਿਹਾ ਕਿ ਵੀ 18000 ਰੁਪਇਆ ਪਰ ਮੰਥ ਪਰ ਮੰਥ ਅਸੀਂ ਪੁਜਾਰੀਆਂ ਨੂੰ ਔਰ ਗੁਰਦੁਆਰਾ ਸਾਹਿਬ ਦੇ ਗ੍ਰੰਥੀਆਂ ਨੂੰ ਅਸੀਂ ਦਵਾਂਗੇ ਇਹ ਸਾਡੀ ਸਰਕਾਰ ਦੁਬਾਰਾ ਚੁਣ ਕੇ ਆਂਦੀ ਹੈ ਤਾਂ ਠੀਕ ਹੈ ਆਪਣੇ ਮੈਨੀਫੈਸਟੋ ਜਾਰੀ ਕੀਤਾ ਸਵਾਲ ਇਹ ਹੈਗਾ ਕਿ ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਵੀ ਗਾਰੰਟੀਆਂ ਦਿੱਤੀਆਂ ਹੋਈਆਂ ਸੀਗੀਆਂ ਔਰ ਦਿੱਲੀ ਦੇ ਵਿੱਚ ਮੈਂ ਗੱਲ ਕਰਾਂ ਕਿ ਇਹ ਪਹਿਲਾਂ ਇਹਨਾਂ ਨੇ ਇਹ ਵਾਦਾ 17 ਮਹੀਨੇ ਪਹਿਲਾਂ ਇੱਕ ਮੋਲਵਿਆ ਨਾਲ ਕੀਤਾ ਸੀਗਾ ਤੇ ਉਹ ਧਰਨੇ ਤੇ ਬੈਠੇ ਹੋਇਆ ਉਹ ਕਹਿੰਦੇ ਸਾਨੂੰ 17 ਮਹੀਨੇ ਤੋਂ ਦਿੱਲੀ ਵਕਫ ਬੋਰਡ ਤੋਂ ਤਨਖਾਹ ਨਹੀਂ ਮਿਲੀ ਹੈ। ਤੋਂ ਕੇਸ ਲਈ ਨਹੀਂ ਮਿਲੀ ਕਿ ਭਈ ਜਿਹੜਾ ਸਟੇਟ ਐਕਸਚੇਂਜਰ ਚੋਂ ਪੈਸਾ ਜਿਹੜਾ ਹੈਗਾ ਉਹ ਟ੍ਰਾਂਸਫਰ ਨਹੀਂ ਕੀਤਾ ਦਿੱਲੀ ਵਕਫ ਬੋਰਡ ਦੇ ਵਿੱਚ। ਔਰ ਉਥੇ ਦੇ ਚੇਅਰਮੈਨ ਜਿਹੜੇ 올 ਇੰਡੀਆ ਇਮਾਮ ਐਸੋਸੀਏਸ਼ਨ ਦੇ ਹੈਗੇ ਆ ਉਹਨਾਂ ਨੇ ਧਰਨਾ ਲਾਇਆ ਹੋਇਆ ਹੈਗਾ। ਸੋ ਸੈਦ ਹੈ ਨਾਮ ਜਿਹੜਾ ਹੈਗਾ ਤੋਂ ਮੈਂ ਪੁੱਛਣਾ ਚਾਹਨਾ ਕੇਜਰੀਵਾਲ ਸਾਹਿਬ ਜਿਹੜੇ ਵਾਦੇ ਤੁਸੀਂ ਬਾਈ ਚ ਕੀਤੇ ਪੰਜਾਬ ਦੇ ਵਿੱਚ ਵੀ ਭੜਾ ਨਾ ਕੀਤਾ ਸੀਗਾ ਕਿ ਵੀ 1 ਇੱਕ ਹਜ਼ਾਰ ਰੁਪਈਆ ਦੇਣਾ ਠੀਕ ਹੈ ਉਹ ਅੱਜ 3 ਸਾਲ ਹੋਣ ਆ ਰਹੇ ਹੋ 3 ਸਾਲ ਜਿਹੜੇ ਹੈਗੇ ਆ ਤੇ ਪੂਰੇ ਹੋ ਰਹੇ ਆ 36 ਹਜ਼ਾਰ ਬੰਦਾ ਤੇ ਇੱਥੇ ਦਾ ਤੁਸੀਂ ਪੂਰਾ ਨਹੀਂ ਕੀਤਾ ਪੂਰੇ ਨਹੀਂ ਕਰ ਰਹੇ ਇੱਥੇ ਵੀ ਕਿਹਾ ਸੀਗਾ ਕਿ ਵੀ ਨਸ਼ਾ ਮੁਕਤ ਕਰਾਂਗੇ ਤੇ ਨਸ਼ਾ ਮੁਕਤਾ ਕੀ ਕਰਨਾ ਸੀਗਾ ਕਿ ਵੀ ਅਸੀਂ ਘਰ ਘਰ ਵਿਕਣਾ ਹੋ ਗਿਆ ਸ਼ੁਰੂ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਸਾਥਿਓ ਕਿ ਭਈ ਜਿਹੜੇ ਵਾਦੇ ਇਹਨਾਂ ਨੇ ਕੀਤੇ ਕਿ ਵੀ ਅਸੀਂ ਆਂਦੇ ਆ 2 ਮਹੀਨੇ ਦੇ ਅੰਦਰ ਇਹਦਾ ਨਸ਼ਾ ਮੁਕਤ ਕਰ ਦਾਂਗੇ ਕੁਛ ਨਹੀਂ ਕੀਤਾ ਫਿਰ 2500 ਰੁਪਏ ਸੀ ਪੈਨਸ਼ਨ ਜਿਹੜੀ ਹੈਗੀ ਉਹ ਵਧਾਵਾਂਗੇ ਸੋ ਉਹ ਵਾਦੇ ਪੂਰੇ ਨਹੀਂ ਕੀਤੇ ਉਹ ਦਿੱਲੀ ਨੂੰ ਵਾਦੇ ਜਿਹੜੇ ਹੈਗੇ ਨਵੇਂ ਸ਼ੁਰੂ ਕਰਤੇ ਤੇ ਆ ਔਰ ਸਾਥਿਓ ਪੰਜਾਬ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਹੈਗੀ ਉਹ ਵੱਧ ਤੋਂ ਵੱਧਰ ਹੋ ਰਹੀ ਹੈ ਔਰ ਕੋਈ ਦਿਨ ਐਸਾ ਨਹੀਂ ਜਦਨ ਫਰੋਤੀ ਨਾ ਮੰਗੀ ਜਾਵੇ ਕਿਸੇ ਦਿਨ ਕੋਈ ਨਾ ਕੋਈ ਜਿਸ ਢੰਗ ਨਾਲ ਤੁਹਾਡੇ ਸਾਹਮਣੇ ਹੀ ਹੈ ਕਿ ਵੀ ਜੇਲਾ ਤੋਂ ਵੀਡੀਓ ਕਾਨਫਰੈਂਸ ਹੋ ਰਹੀ ਹੈ ਉਹ ਵੀ ਸੁਪਰੀਮ ਹਾਈ ਕੋਰਟ ਨੇ ਨੋਟਿਸ ਦਿੱਤਾ ਫਿਰ ਜਾ ਕੇ ਜਿਹੜਾ ਹੈਗਾ ਕਿ ਵੀ ਕਹਿੰਦੇ ਕਿ ਇੱਥੇ ਹੀ ਹੋਈ ਹੈ ਪਹਿਲਾਂ ਤਾਂ ਮੁਕਰਦੇ ਸੀਗੇ ਸਾਰੇ ਸੋ ਇਸ ਨਾਤੇ ਜਿਹੜਾ ਹੈਗਾ ਕਿ ਵੀ ਲਾਅ ਐਂਡ ਆਰਡਰ ਮੇਨਟੇਨ ਕਰਨਾ ਬਿਹਤਰ ਬਣਾਉਣਾ ਹਰ ਇੱਕ ਸਰਕਾਰ ਦੀ ਜ਼ਿੰਮੇਵਾਰੀ ਹੈ ਲੇਕਿਨ ਇਹ ਬੱਦਰ ਹੋ ਰਿਹਾ ਹੈਗਾ ਔਰ ਪੰਜਾਬ ਨੂੰ ਜਿਹੜਾ ਹੈਗਾ ਹੋਰ ਕਰਜ਼ੇ ਦੇ ਵਿੱਚ ਡੁਬਾਇਆ ਜਾ ਰਿਹਾ ਹੈ ਲਗਭਗ ਜਿਹੜਾ ਹੈਗਾ

ਇਕ ਕਮਾਗੇ ਵੀ ਸੈਲਫ ਰਿਫਲੈਕਸ਼ਨ ਕਲਕਸ਼ਨ ਵਾਲੀ ਗੱਲ ਹੈਗੀ ਆ ਕਿ ਵੀ ਆਪਾਂ ਇਹਦੀ ਬਜਾਏ ਕੋ ਹੋਰ ਰਸਤਾ ਜਿਹੜਾ ਹੈਗਾ ਉਹ ਚੁਣਨਾ ਚਾਹੀਦਾ ਬਾਕੀ ਕੇਂਦਰ ਸਰਕਾਰ ਗੱਲਬਾਤ ਕਰਨ ਲਈ ਤਿਆਰ ਆ ਹਮੇਸ਼ਾ ਦਰਵਾਜ਼ੇ ਖੁੱਲੇ ਆਪਾਂ ਬੈਠ ਕੇ ਕਿਉਂਕਿ ਸਾਰੇ ਮਸਲੇ ਜਿੰਨੇ ਹੁੰਦੇ ਗੱਲਬਾਤ ਰਾਹੀਂ ਹੁੰਦੇ ਆ ਅਸੀਂ ਵੀ ਜਿਹੜਾ ਹੈਗਾ ਅਸੀਂ ਵੀ ਪਾਰਟੀ ਦੇ ਅੰਦਰ ਵੀ ਇਹ ਗੱਲਾਂ ਕਹੀਆਂ ਕਿ ਵੀ ਭਾਈ ਇਹਨਾਂ ਦੇ ਜਿਹੜੇ ਹੈ ਗਿਆ ਜਿਹੜੇ ਮੰਗਾ ਹੈਗੀਆਂ ਉਹਨਾਂ ਸਾਰੇ ਨੂੰ ਗੱਲਬਾਤ ਰਾਹੀਂ ਜਿਹੜਾ ਹੱਲ ਕਰਨਾ ਚਾਹੀਦਾ ਸਰ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਕੇਂਦਰ ਸਰਕਾਰ ਮੰਗਾ ਮਾ ਗਲਵਕ ਕਰਨ ਪਿਆ ਰਹੀ ਹੈ ਬਟੱਲੇ ਵਾਲੇ ਸਾਹਨੇ ਵੀ ਗੱਲ ਕਹਿਤੇ ਇਹ ਹੈ ਕਿ ਮੈਂ ਮੀਟਿੰਗ ਦਾ ਫੈਸਲਾ ਸੁਪਰੀਮ ਕੋਰਟ ਦੇ ਦਖਲ ਕਰਦੀ ਪਰ ਕੇਂਦਰ ਸਰਕਾਰ ਕੋ ਦੇ। ਮੈਂ ਕਹਾਂ ਜੀ ਸੁਪਰੀਮ ਕੋਰਟ ਨੇ ਵੀ ਕਾਹਨ ਹੈ ਹੈਲਥ ਦੀ ਚਿੰਤਾ ਵੀ ਕੀਤੀ ਹੈ ਡੱਲੇਵਾਲ ਸਾਹਿਬ ਦੀ ਹੈ। ਤੋਂ ਇਸ ਗੱਲ ਦਾ ਕਿ ਵੀ ਭਾਈ ਮੈਂ ਤਾਂ ਕਹਾਂਗਾ ਕਿ ਵੀ ਇਹ ਮਰਨ ਵਾਲ ਤਰੀਕਾ ਨਹੀਂ ਆਪਣੇ ਗੱਲਾਂ ਮੰਵਾਉਂਦਾ। ਆਪਾਂ ਕੋ ਹੋਰ ਐਜੀਟੇਸ਼ਨ ਕਰ ਸਕਦੇ, ਹੋਰ ਤਰੀਕਾ ਕਰ ਸਕਦੇ। ਮੈਂ ਅਪੀਲ ਨਹੀਂ ਕਰਦਾ ਡੱਲੇਵਾਲ ਸਾਹਿਬ ਨੂੰ ਕਿ ਵੀ ਆਪਾਂ ਇਹ ਕਾਮਨਾ ਕਰਦੇ ਪੰਜਾਬ ਬੀਜੇਪੀ ਵੱਲੋਂ ਕਿਸ ਤਰ੍ਹਾਂ ਦਾ ਰਾਸਤਾ ਕਾਇਮ ਕੀਤਾ ਗਿਆ ਕੇਂਦਰ ਨਾਲ ਸਾਂਝ ਮਿਲ ਬਣਾਉਂਦੇ ਤੇ ਦੇਖੋ ਅਸੀਂ ਅਸੀਂ ਸਾਡੇ ਕੇਂਦਰੀ ਨਿਰਦੇਸ਼ਤ ਆਇਆ ਸੀ ਸਾਡੇ ਕੋਲ ਅਸੀਂ ਉਹਦੇ ਵਿੱਚ ਮੀਟਿੰਗ ਹੋਈ ਸੀ ਉਹਦੇ ਵਿੱਚ ਅਸੀਂ ਸਾਰੀ ਗੱਲ ਰੱਖੀ ਹੈ ਕਿਤੇ ਲੱਗੀ ਕੋਈ ਤੁਹਾਡੀ ਕਮੇਟੀ ਬਣੇ ਕੋਈ ਤਾਂ ਦੇਖੋ ਗੱਲ ਇਹ ਸਾਡਾ ਹੁੰਦਾ ਹੈ ਸਾਡਾ ਇੰਟਰਨਲ ਇੱਕ ਮੈਕੈਨਿਜ਼ਮ ਹੁੰਦਾ ਹੈ ਉਹਦੇ ਵਿੱਚ ਅਸੀਂ ਪੰਜਾਬ ਦੇ ਹਾਲਾਤ ਪੰਜਾਬ ਦੀਆਂ ਗੱਲਾਂ ਜਿਹੜੀਆਂ ਹੈਗੀਆਂ ਅਸੀਂ ਕਿਸਾਨੀ ਬਾਰੇ ਵੀ ਸਾਰੀਆਂ ਗੱਲਾਂ ਉਹਦੇ ਵਿੱਚ ਕੀਤੀਆਂ ਹੈਗੀਆਂ

ਆਪਾਂ ਮਰਨ ਵਰਤ ਜਿਹੜਾ ਹੈ ਨਾ ਇਹ ਤਰੀਕਾ ਨਹੀਂ ਹੁੰਦਾ ਜ਼ਿੰਦਗੀ ਦੇ ਵਿੱਚ ਆਪਾਂ ਗੱਲਾਂ ਮੰਨਵਾਣੀਆਂ ਮੰਨਵਾਉਣ ਦੇ ਤਰੀਕੇ ਹੋਰ ਵੀ ਬਤੇਰੇ ਹੈਗੇ ਆ ਸੋ ਮੈਂ ਪ੍ਰਾਰਥਨਾ ਕਰਦਾ ਹਾਂ ਉਹਨਾਂ ਨੂੰ ਇਹ ਮਰਨ ਵਰਤੀ ਰਾਹ ਛੱਡ ਕੇ ਆਪਾਂ ਹੋਰ ਐਜੀਟੇਸ਼ਨ ਦਾ ਆਪਾਂ ਗੱਲ ਕਰੀਏ ਉਹਦੇ ਬਾਰੇ ਗੱਲ ਆਪਾਂ ਗੱਲਬਾਤ ਕਰਨ ਦੇ ਨਾਲ ਹੀ ਬਦਲਾਅ ਹੁੰਦੇ ਦੋਸਤਾਂ ਦੀ ਗੱਲ ਕੀਤੀ ਸਰ ਯੂਪੀ ਜੇ ਤੁਹਾਡੀ ਸਰਕਾਰ ਹੈ ਉੱਥੇ ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਭਾਈ ਸਾਹਿਬ ਤੁਸੀਂ ਪੰਜਾਬ ਦੀ ਚਿੰਤਾ ਕਰੋ ਕੋਈ ਉੱਥੇ ਦਾ ਵਧੀਆ ਯੂਪੀ ਦੀ ਯੂਪੀ ਦੀ ਵਧੀਆ ਲੌਂਗ ਆਰਡਰ ਬੜੀਆ ਚੈਨਲ ਤੇ ਸਰ ਖਬਰ ਨਹੀਂ ਖੁੱਲਦੀ ਕਿਉਂ ਹੂੰ ਤੁਸੀਂ ਕਿਹੜੇ ਚੈਨਲ ਤੇ ਵੀ ਦੇਖੀ ਖਬਰ ਵੀ ਜੁਪੀ ਦਾ ਇਹ ਮੈਂ ਕਹ ਜੀ ਪਹਿਲਾਂ ਪੰਜਾਬ ਦੀ ਗੱਲ ਕਰ ਲਈਏ ਭਾਈ ਸਾਹਿਬ ਪੰਜਾਬ ਦੀ ਗੱਲ ਕਰੀਏ ਆਪਾਂ ਆਪਾਂ ਪੰਜਾਬ ਦੇ ਬੈਠੇ ਆ ਪੰਜਾਬ ਤੋਂ ਬੈਠੇ ਆ ਹਾਂ ਜੀ ਹਾਂ ਜੀ ਐਮਐਫਪੀ ਲਗਾਤਾਰ ਫਸਲਾਂ ਦੀ ਗੱਲ ਕੀਤੀ ਜਾ ਰਹੀ ਹੈ ਉਸ ਨੂੰ ਲੈ ਕੇ ਤੁਹਾਡੀ ਕੀ ਗੱਲ ਬਾਤ ਹੈ ਦੇਖੋ ਉੱਥੇ ਹਰਿਆਣਾ ਦੇ ਵਿੱਚ ਸਟੇਟ ਗਵਰਨਮੈਂਟ ਨੇ 24 ਫਸਲਾਂ ਤੇ ਖੁਦ ਦਿੱਤੀ ਹੈਗੀ ਆ ਤੇ ਆਪਣੇ ਮਾਨ ਸਾਹਿਬ ਵੀ ਇਸ ਗੱਲ ਤੇ ਧਿਆਨ ਕਰਨ ਇਹ ਵੀ ਐਮਐਸਵੀ ਤੋਂ ਜਾਂ 24 ਫਸਲਾਂ ਤੋਂ ਦੇ ਸਕਦੇ ਆ ਇਹ ਕਿਉਂ ਨਹੀਂ ਦੇ ਸਕਦੇ ਠੀਕ ਹੈ ਜੀ ਸਰ ਆਪਣਾ ਪੰਜਾਬ ਪਤਾ ਨੂੰ ਦੇ ਕੇ ਚਰਚਾ ਹੋਣੀ ਹੈ ਲੋਕਾਂ ਦਾ ਬਦਲਣ ਦੀ ਗੱਲ ਚੱਲ ਰਹੀ ਹੈ ਦੇਖੋ ਇਸ ਤਰ੍ਹਾਂ ਸਾਡਾ ਇਲੈਕਟੋਰਲ ਪ੍ਰੋਸੈਸ ਚੱਲਦਾ ਪਿਆ ਹੈਗਾ ਉਹਦੇ ਵਿੱਚ ਨੇਚਰਲ ਹੈ ਪ੍ਰਧਾਨ ਵੀ ਨਵਾਂ ਆ ਜਾਏਗਾ ਤੁਹਾਡੇ ਕੋਲ ਆਈ ਕਰਦਾ ਤਾਂ ਤੱਕ ਜੀ ਮੈਂ ਕਹਿੰਦਾ ਇਹ ਇਲੈਕਸ਼ਨ ਸਾਡਾ ਸਿਸਟਮ ਚੱਲਦਾ ਪਿਆ ਆਲਰੇਡੀ ਮੈਂਬਰਸ਼ਿਪ ਹੋ ਰਹੀ ਆ ਉਹਦੇ ਬਾਅਦ ਜਿਹੜਾ ਹੈਗਾ ਸਾਡੇ ਚੋਣਾਂ ਸ਼ੁਰੂ ਹੋ ਜਾਣੇ ਆ अम्मा जाया तो हम पार्टी चो आए गए खत्म इत्यास हो गया भारतीय जनता पार्टी के साथी है जिम्मेवार जन्ने भारतीय जनता पार्टी का हिदय बहुत विशाल और बहुत ਸਪੇਸ ਹੈਗੀ ਆ ਦੇ ਵਿੱਚ ਸਰ ਉਹ ਪਿੱਛੇ ਦੀ ਵਾਲੇ ਕੋਲ ਇਹਨਾਂ ਦਾ ਨਰਾਇਣ ਹੋ ਗਿਆ ਇਹ ਸਾਰਾ ਤਾਂ ਕੰਮ ਕਰ ਰਿਹਾ ਜੀ ਸਾਡਰ ਉਹ ਸੇੜ ਤੇ ਅਗਲਾ ਇਹ ਮੈਂ ਕਹੇ ਜੀ ਗੱਲ ਇਹ ਹੈਗਾ ਕਿ ਤਾਂ ਹਰੇ ਘਰ ਚ ਹੁੰਦਾ ਕਿ ਵੀ بڑا ਘਰ ਬੰਦਾ ਹੈ ਉਹਦੇ ਵਿੱਚ ਨੇਚਰਲ ਮਾੜੀਆਂ ਮੋਟੀਆਂ ਕੋਈ ਗੱਲ ਹੁੰਦੀ ਆ ਵੀ ਆ ਉਹ ਘਰ ਚ ਬੈ ਕੇ ਸੁਲਝ ਜਾਂਦੀ ਠੀਕ ਹੈ ਧੰਨਵਾਦ